ਹਾਂਜੀ, ਹੁਣ ਜਿਹੜੀ ਕਿ ਇੱਕ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਰਾਜਾ ਵੜਿੰਗ ਨੂੰ ਲੈ ਕੇ। ਕਈ ਦਿਨਾਂ ਤੋਂ ਜਿਸ ਦਿਨ ਦਾ ਇਹਨੇ ਸਰਦਾਰ ਬੂਟਾ ਸਿੰਘ, ਜਿਹਨੂੰ ਕਿ ਮਜ਼੍ਹਬੀ ਸਿੱਖ ਹੈ ਇੱਕ, ਤੇ ਇੱਕ ਗਲਤ ਸ਼ਬਦ ਯੂਜ਼ ਕੀਤੇ ਜਾਂਦੇ ਆ, ਕਿਹਾ ਜਾਂਦਾ ਵੀ ਕਾਲਾ ਜਾਂ ਮਜ਼੍ਹਬੀ ਸੀ ਤੇ ਪੱਠੇ ਪਾ ਰਿਹਾ ਸੀ ਤੇ ਚੱਕ ਕੇ ਉਹਨੂੰ ਹੋਮ ਮਿਨਿਸਟਰ ਬਣਾਤਾ ਪੰਜਾਬ ਦਾ। ਇਹ ਬਈ ਇਹਦੇ ਜਿਹੜੇ ਸਵਾਲ ਇਹ ਕਹੇ ਹੋਏ ਤੇ ਬਾਅਦ ਦੇ ਵਿੱਚ ਇੱਕ ਵਿਵਾਦ ਖੜਾ ਹੁੰਦਾ। ਤੇ ਹੁਣ ਪ੍ਰਤਾਪ ਬਾਜਵਾ ਬੰਨੀਓ ਇੱਕ ਵੀਡੀਓ ਸਾਹਮਣੇ ਆਉਂਦੀ ਆ ਤੇ ਇਹਨਾਂ ਨੂੰ ਲਾਹਨਤਾਂ ਵੀ ਪਾਈਆਂ ਜਾਂਦੀਆਂ। ਤੇ ਹੁਣ ਹਾਲੇ ਤੱਕ ਇਹ ਵਿਵਾਦ ਦੇ ਉੱਤੇ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ, ਹਾਲੇ ਤੱਕ ਇਹ ਮਾਮਲਾ ਅੱਧ ਵਿਚਕਾਰ ਆ। ਪਹਿਲਾਂ ਵੀਡੀਓ ਸੁਣਾਵਾਂਗੇ ਆਪਾਂ ਰਾਜਾ ਵੜਿੰਗ ਬਾਰੇ ਪ੍ਰਤਾਪ ਬਾਜਵਾ ਨੇ ਕੀ ਕਿਹਾ, ਤੇ ਪਹਿਲਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਰਾਜਾ ਹੀ ਹੈ, ਕੋਈ ਰੋਬਿਨ ਹੁੱਡ ਤਾਂ ਨਹੀਂ।
ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਸਰ, ਬਿਲਕੁਲ ਸਾਰਾ ਕੁਝ ਕੰਪਲੀਟ ਕੀਤੇ।
ਹਾਂ।
ਜਿਹੜਾ ਦਲਿਤਾਂ ਦੀ ਇੱਜ਼ਤ ਲੁੱਟ ਕੇ ਕਿਧਰੇ ਜੰਗਲ ਦੇ ਵਿੱਚ ਜਾ ਕੇ ਲੁਕ ਬੈਠਿਆ।
ਬਈ ਦਲਿਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਸਰ, ਅਸੀਂ ਉਹ ਕਰ ਲੈਂਦੇ ਜੀ।
ਦੋਸਤੋ, ਇਹ ਸ਼ਬਦ, ਇਹ ਵਾਕ ਮੇਰੇ ਨਹੀਂ, ਬਲਕਿ ਇਹ ਸ਼ਬਦ ਨੇ ਐਸਸੀ ਤੇ ਐਸਟੀ ਕਮਿਸ਼ਨ ਪੰਜਾਬ ਦੇ ਜਿਹੜੇ ਚੇਅਰਮੈਨ ਜਸਵੀਰ ਸਿੰਘ ਗੜੀ, ਉਹਨਾਂ ਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਕਿ ਤਰਨਤਾਰਨ ਜਿਮਨੀ ਚੋਣ ਸਮਾਪਤ ਹੋਈ ਹੈ, ਵੋਟਾਂ ਪੈ ਗਈਆਂ ਨੇ, ਰਿਜ਼ਲਟ ਆਊਗਾ 14 ਨੂੰ। ਪਰ ਇਸ ਚੋਣ ਪ੍ਰਚਾਰ ਦੇ ਦੌਰਾਨ ਬਹੁਤ ਕੁਝ ਹੋਇਆ ਜਿਹੜਾ ਚਰਚਾ ਦਾ ਵਿਸ਼ਾ ਰਿਹਾ, ਸੁਰਖੀਆਂ ਦਾ ਵਿਸ਼ਾ ਬਣਿਆ ਰਿਹਾ। ਇਹਦੇ ਵਿੱਚ ਸਭ ਤੋਂ ਇੱਕ ਵੱਡੀ ਘਟਨਾ ਇਹ ਸੀ ਕਿ ਕਾਂਗਰਸ ਦੇ ਪੰਜਾਬ ਪ੍ਰਧਾਨ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਰਾਜਾ ਵੜਿੰਗ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਾਬਕਾ ਕੇਂਦਰੀ ਮੰਤਰੀ ਮਰਹੂਮ ਬੂਟਾ ਸਿੰਘ ਬਾਰੇ ਜਿਸ ਤਰੀਕੇ ਦੇ ਨਾਲ ਗੱਲਬਾਤ ਕਹੀ ਗਈ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਰੰਗ ਰੂਪ ਨੂੰ ਲੈ ਕੇ ਆਪਣੇ ਭਾਸ਼ਣ ਦੇ ਵਿੱਚ ਕਮੈਂਟ ਕੀਤਾ ਗਿਆ ਸੀ, ਉਹਦਾ ਵਿਵਾਦ ਹਾਲੇ ਵੀ ਜਾਰੀ ਹੈ। ਵਿਵਾਦ ਇੰਨਾ ਉੱਠਿਆ ਕਿ ਕਪੂਰਥਲਾ ਜ਼ਿਲ੍ਹਾ ਪੁਲਿਸ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ ਪਰਚਾ ਤੱਕ ਦਰਜ ਕਰਨਾ ਪਿਆ। ਹੁਣ ਉਸ ਪਰਚੇ ਤੇ ਕਾਰਵਾਈ ਕੀ ਹੋ ਰਹੀ ਹੈ, ਸਵਾਲ ਇਸ ਗੱਲ ਦਾ ਹੈ। ਤੇ ਇਸ ਗੱਲ ਨੂੰ ਨੋਟਿਸ ਕਰ ਰਿਹਾ ਐਸਸੀ ਕਮਿਸ਼ਨ ਪੰਜਾਬ ਤੇ ਉਹਨਾਂ ਦੇ ਜਿਹੜੇ ਚੇਅਰਮੈਨ ਨੇ ਜਸਵੀਰ ਸਿੰਘ ਗੜੀ। ਚੇਅਰਮੈਨ ਨੂੰ ਆਪਣੀ ਰਿਪੋਰਟ ਸੌਂਪੀ, ਦੱਸਿਆ ਕਿ ਹੁਣ ਤੱਕ ਪੁਲਿਸ ਨੇ ਇਸ ਮਾਮਲੇ 'ਚ ਕੀ ਕੁਝ ਕੀਤਾ। ਉਧਰੋਂ ਵੱਡਾ ਸਵਾਲ ਇਹ ਆਇਆ ਸੀ ਕਿ ਜੇਕਰ ਪੁਲਿਸ ਕਾਰਵਾਈ ਕਰ ਰਹੀ ਹੈ ਤਾਂ ਗ੍ਰਿਫਤਾਰੀ ਕਿਉਂ ਨਹੀਂ ਹੋਈ? ਤਾਂ ਉਹਦੇ ਉੱਤੇ ਡੀਐਸਪੀ ਸਾਹਿਬ ਸਵਾਲ ਜਵਾਬ ਜਿਹੜੇ ਜਵਾਬ ਦਿੰਦੇ ਨੇ, ਸਵਾਲ ਚੇਅਰਮੈਨ ਸਾਹਿਬ ਕਰਦੇ ਨੇ। ਉਹਨਾਂ ਨੇ ਇਸ ਪੂਰੀ ਜਿਹੜੀ ਮੁਲਾਕਾਤ ਸੀ, ਪੇਸ਼ੀ ਸੀ, ਇਹਦੀ ਵੀਡੀਓ ਵੀ ਜਿਹੜੀ ਆ ਜਸਵੀਰ ਸਿੰਘ ਗੜੀ ਹੋਰਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਉੱਤੇ ਪਾਈ ਹੈ। ਠੀਕ ਉਸੇ ਤਰੀਕੇ ਦੇ ਨਾਲ ਪਾਈ ਹੈ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਅਰਸ਼ਦੀਪ ਸਿੰਘ ਖੜਿਆਲ ਨੇ, ਜਿਹੜੇ ਰਾਜਾ ਵੜਿੰਗ ਦੇ ਵਕੀਲ, ਉਹ ਪੇਸ਼ ਹੋਏ ਸੀ। ਉਹਨਾਂ ਨੇ ਸਮਾਂ ਮੰਗਿਆ ਸੀ ਕਿ ਕਮਿਸ਼ਨ ਦੇ ਕੋਲ ਪੇਸ਼ ਹੋਣ ਦੇ ਲਈ ਰਾਜਾ ਵੜਿੰਗ ਨੂੰ ਚੋਣਾਂ ਤੋਂ ਬਾਅਦ ਦੀ ਕੋਈ ਤਰੀਕ ਦੇ ਦਿੱਤੀ ਜਾਵੇ, ਕਿਉਂਕਿ ਬਤੌਰ
ਹਾਂਜੀ, ਇਹ ਜਿਹੜੇ ਕਿ ਬਈ ਉਹਨਾਂ ਦੇ ਵਕੀਲ ਆ ਰਾਜਾ ਵੜਿੰਗ ਦੇ, ਕਿ ਰਾਜਾ ਵੜਿੰਗ ਦੇ ਵਕੀਲ ਵੱਲੋਂ ਕਿਹਾ ਜਾਂਦਾ ਵੀ ਰਾਜਾ ਵੜਿੰਗ ਨੂੰ ਜੋ ਚੋਣਾਂ ਤੋਂ ਬਾਅਦ ਦੀ ਤਰੀਕ ਦੇ ਦਿੱਤੀ ਜਾਵੇ। ਹੁਣ ਇਸ ਮਾਮਲੇ ਨੂੰ ਲੈ ਕੇ ਜਿਹੜਾ ਕਿ ਇੱਕ ਵਿਵਾਦ ਖੜਾ ਹੋ ਜਾਂਦਾ ਤੇ ਇਸ ਸਾਰੀ ਬਈ ਵੀਡੀਓ ਤੁਸੀਂ ਸੁਣੀ ਲਈ ਹੈ, ਇਸ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਰਾਜਾ ਵੜਿੰਗ ਨੂੰ ਲੈ ਕੇ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।